ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਅੱਜ ਦੀ ਸਟੋਰੀ ਮੈਂ ਦੋ ਭਰਾਵਾਂ ਦੇ ਪਿਆਰ ਦੀ ਲੈ ਕੇ ਹਾਜ਼ਰ ਹੋਈ ਹਾਂ। ਮੈਂ ਆਸ ਕਰਾਂਗੀ ਕਿ ਤੁਸੀਂ ਇਸ ਸਟੋਰੀ ਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਹਾਂਜੀ ਦੋਸਤੋ, ਇਹ ਸਟੋਰੀ ਉਸ ਸਮੇਂ ਹੁੰਦੀ ਹੈ ਜਦੋਂ ਛੋਟੇ ਭਰਾ ਵੱਲੋਂ ਵੱਡੇ ਭਰਾ ਨੂੰ ਫੋਨ ਕਰਕੇ ਇਹ ਕਿਹਾ ਜਾਂਦਾ ਹੈ ਕਿ ਭਰਾ ਜੀ, ਕੱਲ੍ਹ ਤੁਸੀਂ ਸਾਡੇ ਘਰ ਜ਼ਰੂਰ ਆਉਣਾ, ਕਿਉਂਕਿ ਮੇਰੇ ਨਵੇਂ ਘਰ ਵਿੱਚ ਪ੍ਰੋਗਰਾਮ ਹੈ, ਤੁਹਾਨੂੰ ਸਾਰਿਆਂ ਨੂੰ ਆਉਣਾ ਪਊਗਾ, ਮੈਂ ਗੱਡੀ ਭੇਜ ਦਿਆਂਗਾ। ਨਿੱਕੇ ਭਰਾ ਸਿਮਰ ਨੇ ਵੱਡੇ ਭਰਾ ਅਮਨ ਨਾਲ ਮੋਬਾਈਲ ਤੇ ਗੱਲ ਕਰਦੇ ਹੋਏ ਕਿਹਾ। ਵੱਡਾ ਭਰਾ ਪੁੱਛਦਾ ਹੈ, ਕੀ ਕਿਰਾਏ ਦੇ ਦੂਜੇ ਘਰ ਵਿੱਚ ਸ਼ਿਫਟ ਹੋ ਰਿਹਾ ਏਂ ਤੂੰ? ਹਾਂਜੀ ਦੋਸਤੋ, ਉਸ ਤੋਂ ਬਾਅਦ ਨਹੀਂ ਨਹੀਂ ਵੀਰ ਜੀ, ਇਹ ਮੇਰਾ ਆਪਣਾ ਘਰ ਹੈ, ਕਿਰਾਏ ਦਾ ਨਹੀਂ। ਆਪਣਾ ਘਰ? ਹੈਰਾਨੀ ਨਾਲ ਅਮਨ ਦੇ ਮੂੰਹੋਂ ਨਿਕਲਿਆ। ਉਸ ਤੋਂ ਬਾਅਦ ਸਿਮਰ, ਤੂੰ ਤੇ ਦੱਸਿਆ ਹੀ ਨਹੀਂ ਕਿ ਤੂੰ ਆਪਣਾ ਘਰ ਲੈ ਲਿਆ। ਬਸ ਏਦਾਂ ਹੀ ਵੀਰ ਜੀ, ਕਹਿੰਦੇ ਹੋਏ ਸਿਮਰ ਨੇ ਫੋਨ ਕੱਟ ਦਿੱਤਾ। ਆਪਣਾ ਘਰ, ਬਸ ਏਦਾਂ ਹੀ ਦੇ ਸ਼ਬਦ ਅਮਨ ਦੇ ਦਿਮਾਗ ਵਿੱਚ ਹਥੌੜੇ ਦੀ ਤਰ੍ਹਾਂ ਵੱਜ ਰਹੇ ਸੀ। ਉਸਨੇ ਆਪਣਾ ਘਰ ਕਿਵੇਂ ਖਰੀਦ ਲਿਆ? ਅਸਲ ਵਿੱਚ ਅਮਨ ਤੇ ਸਿਮਰ ਦੋਵੇਂ ਸਕੇ ਭਰਾ ਹੀ ਸੀ ਤੇ ਦੋਹਾਂ ਵਿੱਚ ਪੰਦਰਾਂ ਸਾਲ ਦਾ ਫਰਕ ਸੀ। ਸਿਮਰ ਜਦ ਸੱਤ ਸਾਲ ਦਾ ਸੀ, ਉਦੋਂ ਉਹਨਾਂ ਦੇ ਮਾਤਾ-ਪਿਤਾ ਦੀ ਇੱਕ ਦੁਰਘਟਨਾ ਵਿੱਚ ਮੌਤ ਹੋ ਗਈ। ਉਦੋਂ ਸਿਮਰ ਦੇ ਪਾਲਣ-ਪੋਸ਼ਣ ਦੀ ਸਾਰੀ ਜ਼ਿੰਮੇਵਾਰੀ ਅਮਨ ਤੇ ਆ ਗਈ। ਇਸ ਲਈ ਅਮਨ ਨੇ ਜਲਦ ਹੀ ਵਿਆਹ ਕਰਵਾ ਲਿਆ ਅਤੇ ਸਿਮਰ ਦੀ ਦੇਖਭਾਲ ਸਹੀ ਤਰੀਕੇ ਨਾਲ ਹੋ ਸਕੇ। ਪ੍ਰਾਈਵੇਟ ਕੰਪਨੀ ਵਿੱਚ ਕਲਰਕ ਦਾ ਕੰਮ ਕਰਦਾ ਸੀ ਅਮਨ। ਸਾਰੀ ਤਨਖਾਹ ਕਿਰਾਏ ਦੇ ਘਰ ਤੇ ਸਿਮਰ ਦੀ ਪੜ੍ਹਾਈ ਤੇ ਖਰਚ ਹੋ ਜਾਂਦੀ। ਇਸ ਚੱਕਰ ਵਿੱਚ ਅਮਨ ਨੇ ਵਿਆਹ ਦੇ ਕਈ ਸਾਲ ਤੱਕ ਬੱਚਾ ਪੈਦਾ ਨਹੀਂ ਕੀਤਾ। ਜਿੰਨਾ ਵੱਡਾ ਪਰਿਵਾਰ, ਓਨਾ ਹੀ ਜ਼ਿਆਦਾ ਖਰਚਾ। ਪੜ੍ਹਾਈ ਪੂਰੀ ਹੋਣ ਤੇ ਸਿਮਰ ਦੀ ਵੀ ਨੌਕਰੀ ਲੱਗ ਗਈ ਇੱਕ ਬਹੁਤ ਹੀ ਵਧੀਆ ਕੰਪਨੀ ਵਿੱਚ ਤੇ ਜਲਦ ਹੀ ਉਸਨੇ ਵਿਆਹ ਕਰਾ ਲਿਆ। ਵੱਡੇ ਭਰਾ ਦੇ ਘਰ ਵਿੱਚ ਰਹਿਣ ਨਾਲ ਘਰ ਨਿੱਕਾ ਪੈਣ ਲੱਗਾ। ਸਿਮਰ ਨੇ ਦੂਜਾ ਘਰ ਕਿਰਾਏ ਤੇ ਲੈ ਲਿਆ ਤੇ ਵੱਖ ਰਹਿਣ ਲੱਗਾ। ਹੁਣ ਸਿਮਰ ਦੇ ਦੋ ਬੱਚੇ, ਇੱਕ ਬੇਟਾ ਤੇ ਬੇਟੀ ਸੀ। ਘਰ ਖਰੀਦਣ ਦੀ ਗੱਲ ਜਦੋਂ ਅਮਨ ਨੇ ਆਪਣੀ ਪਤਨੀ ਨਾਲ ਕੀਤੀ ਤਾਂ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਦੇਵਰ ਜੀ ਲਈ ਅਸੀਂ ਕੀ ਕੀ ਨਹੀਂ ਕੀਤਾ। ਘਰ ਵਿੱਚ ਕਈ ਕਦੀ ਮਹਿੰਗਾ ਫਲ ਅਤੇ ਮਹਿੰਗੀ ਸਬਜ਼ੀ ਵੀ ਨਹੀਂ ਆਈ। ਦੁੱਖ ਇਸ ਗੱਲ ਦਾ ਨਹੀਂ ਕਿ ਉਹਨਾਂ ਨੇ ਆਪਣਾ ਘਰ ਬਣਾ ਲਿਆ, ਦੁੱਖ ਤਾਂ ਇਸ ਗੱਲ ਦਾ ਏ ਕਿ ਇਹ ਗੱਲ ਸਾਡੇ ਕੋਲੋਂ ਲੁਕੋ ਕੇ ਰੱਖੀ। ਇਹ ਕਹਿ ਕੇ ਉਸਦੀ ਭਾਬੀ ਰੋਣ ਲੱਗਦੀ ਹੈ। ਨਵੇਂ ਘਰ ਦੇ ਮਹੂਰਤ ਵਾਲੇ ਦਿਨ ਸਵੇਰੇ ਸਿਮਰ ਦੁਆਰਾ ਗੱਡੀ ਭੇਜੀ ਜਾਂਦੀ ਹੈ। ਅਮਨ ਦੇ ਪਰਿਵਾਰ ਨੂੰ ਲੈ ਕੇ ਇੱਕ ਸੁੰਦਰ ਜਿਹੇ ਘਰ ਅੱਗੇ ਗੱਡੀ ਜਾ ਕੇ ਖੜ੍ਹੀ ਹੋ ਜਾਂਦੀ ਹੈ। ਘਰ ਨੂੰ ਵੇਖ ਕੇ ਅਮਨ ਦੇ ਮਨ ਵਿੱਚ ਹੂਕ ਜਿਹੀ ਉੱਠੀ। ਘਰ ਜਿੰਨਾ ਬਾਹਰੋਂ ਸੁੰਦਰ ਸੀ, ਉਸ ਤੋਂ ਕਿਤੇ ਜ਼ਿਆਦਾ ਅੰਦਰੋਂ ਸੁੰਦਰ ਸੀ। ਹਰ ਤਰ੍ਹਾਂ ਦੀ ਸੁੱਖ ਸੁਵਿਧਾ ਸੀ। ਉਸ ਘਰ ਦੇ ਦੋ ਹਿੱਸੇ ਇੱਕੋ ਜਿਹੇ ਦੇਖ ਅਮਨ ਮਨ ਹੀ ਮਨ ਵਿੱਚ ਸੋਚਣ ਲੱਗਾ ਕਿ ਨਿੱਕੇ ਨੂੰ ਆਪਣੇ ਮੁੰਡੇ ਦੀ ਵੀ ਕਿੰਨੀ ਚਿੰਤਾ ਏ, ਉਸ ਦੇ ਲਈ ਹੁਣੇ ਹੀ ਨਵਾਂ ਘਰ ਬਣਵਾ ਦਿੱਤਾ, ਪੂਰਾ ਘਰ ਡੇਢ ਕਰੋੜ ਤੋਂ ਘੱਟ ਦਾ ਨਹੀਂ ਹੋਣਾ, ਤੇ ਇੱਕ ਮੈਂ ਹਾਂ ਜਿਸ ਕੋਲ ਜਵਾਨ ਕੁੜੀ ਦੇ ਵਿਆਹ ਲਈ ਦੋ ਲੱਖ ਰੁਪਈਏ ਵੀ ਨਹੀਂ। ਘਰ ਵੇਖਦੇ ਸਮੇਂ ਅਮਨ ਦੀਆਂ ਅੱਖਾਂ ਵਿੱਚ ਹੰਝੂ ਸੀ, ਜਿਨ੍ਹਾਂ ਨੂੰ ਉਸਨੇ ਬੜੀ ਮੁਸ਼ਕਲ ਨਾਲ ਰੋਕਿਆ ਸੀ। ਉਦੋਂ ਹੀ ਬਾਬਾ ਜੀ ਨੇ ਆਵਾਜ਼ ਮਾਰੀ ਕਿ ਅਰਦਾਸ ਦਾ ਸਮਾਂ ਹੋ ਗਿਆ, ਘਰ ਦਾ ਮਾਲਕ ਅਰਦਾਸ ਲਈ ਅੱਗੇ ਆਵੇ। ਉਸ ਤੋਂ ਬਾਅਦ ਸਿਮਰ ਦੇ ਦੋਸਤਾਂ ਨੇ ਸਿਮਰ ਨੂੰ ਅੱਗੇ ਜਾਣ ਲਈ ਕਿਹਾ। ਸਿਮਰ ਨੇ ਕਿਹਾ, ਇਸ ਘਰ ਦਾ ਮਾਲਕ ਮੈਂ ਇਕੱਲਾ ਨਹੀਂ ਹਾਂ, ਮੇਰੇ ਵੱਡੇ ਵੀਰ ਜੀ ਵੀ ਨੇ। ਇਹ ਕਹਿ ਕੇ ਉਸਨੇ ਆਪਣੇ ਵੀਰ ਜੀ ਨੂੰ ਆਵਾਜ਼ ਲਗਾਈ, ਮੇਰੇ ਵੱਡੇ ਵੀਰ ਜੀ ਵੀ ਇਸ ਘਰ ਦੇ ਮਾਲਕ ਨੇ। ਇਸ ਘਰ ਦੇ ਦੋ ਹਿੱਸੇ ਨੇ, ਇੱਕ ਮੇਰਾ ਤੇ ਇੱਕ ਮੇਰੇ ਵੀਰ ਜੀ ਦਾ। ਅਰਦਾਸ ਦੇ ਸਮੇਂ ਨਿੱਕੇ ਭਰਾ ਨੇ ਵੱਡੇ ਭਰਾ ਦੇ ਕੰਨ ਵਿੱਚ ਕਿਹਾ ਕਿ ਵੀਰ ਜੀ, ਬੇਟੀ ਦੀ ਪੜ੍ਹਾਈ ਦੀ ਚਿੰਤਾ ਨਾ ਕਰਨਾ, ਅਸੀਂ ਦੋਵੇਂ ਰਲ ਕੇ ਉਸਦਾ ਵਿਆਹ ਵੀ ਕਮਾ ਕਰਾਂਗੇ ਤੇ ਉਸਨੂੰ ਪੜ੍ਹਾਵਾਂਗੇ ਵੀ। ਪੂਰੀ ਅਰਦਾਸ ਦੇ ਸਮੇਂ ਅਮਨ ਆਪਣੇ ਹੰਝੂ ਪੂੰਝਦਾ ਰਿਹਾ। ਅਮਨ ਵਰਗੇ ਭਰਾ ਅੱਜ ਵੀ ਮਿਲ ਜਾਂਦੇ ਨੇ, ਪਰ ਸਿਮਰ ਵਰਗੇ ਮਿਲਣੇ ਬਹੁਤ ਔਖੇ ਨੇ। ਹਾਂਜੀ ਦੋਸਤੋ, ਇਹ ਸੀ ਦੋ ਭਰਾਵਾਂ ਦੀ ਸਟੋਰੀ, ਜਿਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਇੱਕ ਭਰਾ ਦੁਆਰਾ ਆਪਣੇ ਭਰਾ ਦਾ ਜੋ ਕਰਜ਼ਾ ਹੈ ਕਿਸ ਤਰ੍ਹਾਂ ਉਤਾਰਿਆ ਜਾਂਦਾ ਤੇ ਉਹਨਾਂ ਦੇ ਪਿਆਰ ਦੇ ਨਿੱਘ ਨੂੰ ਅਸੀਂ ਦੇਖ ਰਹੇ ਹਾਂ। ਵੱਡੇ ਭਰਾ ਤੇ ਛੋਟੇ ਭਰਾ ਵਿੱਚ ਕਿੰਨਾ ਪਿਆਰ ਹੈ। ਅੱਜ ਕੱਲ੍ਹ ਅਜਿਹੇ ਰਿਸ਼ਤੇ ਨਹੀਂ ਮਿਲਦੇ। ਸੋ ਮੈਂ ਆਸ ਕਰਾਂਗੀ ਕਿ ਜੋ ਇਹ ਸਟੋਰੀ ਹੈ ਉਹ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।